ਆ ਜਾ ਗੁਰਮੀਤ, ਆ ਜਾ, ਉਰੇ ਆ ਜਾ। ਹਾਂ, ਟੂਲ ਜਿਹਾ ਹੈਗਾ।
ਐਮਪੀ ਇਲੈਕਸ਼ਨ ਆ ਮੁੰਡਾ ਇਹ।
ਹਾਂ, ਹੋਰ ਕੋਈ ਤੋੜ ਵੱਧ ਤੋਂ ਵੱਧ ਸਭ ਤੋਂ ਚਾਰ ਦੀ ਹੋਰ ਸਭ ਤੋਂ ਵੱਧ ਵੱਧ ਤੋਂ ਵੱਧ।
ਨਹੀਂ ਜੀ, ਤੁਸੀਂ ਪਹਿਲਾਂ ਇਹ ਦੱਸੋ, ਤੁਹਾਡਾ ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣ ਪ੍ਰਚਾਰ ਮੇਰਾ ਬਹੁਤ ਵਧੀਆ ਚੱਲ ਰਿਹਾ, ਡੋਰ ਬਾਈ ਡੋਰ ਚੱਲ ਰਿਹਾ ਤੇ ਬਹੁਤ ਵਧੀਆ ਪਿੰਡਾਂ 'ਚੋਂ ਰਿਸਪੌਂਸ ਮਿਲ ਰਿਹਾ, ਬਹੁਤ ਵਧੀਆ ਸਤਿਕਾਰ ਮਿਲ ਰਿਹਾ।
ਕਿੰਨੇ ਹਲਕੇ, ਕਿੰਨੇ ਪਿੰਡਾਂ 'ਚ?
ਮੈਂ ਤਕਰੀਬਨ ਖਨੌਰੀ ਤੋਂ ਲਾ ਕੇ ਮੂਣਕ, ਮੂਣਕ ਤੋਂ ਲਾ ਕੇ ਲਹਿਰਾ ਗਾਗਾ, ਸੁਨਾਮ ਤੇ ਉਸ ਤੋਂ ਬਾਅਦ ਸੰਗਰੂਰ ਤੇ ਬਰਨਾਲਾ ਤੇ ਮਲੇਰਕੋਟਲਾ, ਇਹ ਆਪਾਂ ਉੱਥੇ ਕਰ ਚੁੱਕੇ ਹਾਂ, ਤੇ ਧੂਰੀ, ਭਵਾਨੀਗੜ੍ਹ, ਆਪਣਾ ਦਿੜ੍ਹਬਾ ਏਰੀਆ ਇੰਨਾ ਕੁ ਕਵਰ ਕਰ ਚੁੱਕੇ ਹਾਂ। ਬਾਕੀ ਜਿਹੜਾ ਹੁਣ ਜਲਦ ਤੋਂ ਜਲਦ ਕਵਰ ਕਰ ਰਹੇ ਹਾਂ।
ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਤੁਸੀਂ ਆਪਣਾ?
ਜ਼ਿਲ੍ਹੇ ਸਿੰਘ ਜੀ,
ਮੁਕਾਬਲਾ ਮੁਕਾਬਲਾ ਤਾਂ ਦੇਖੋ, ਬਾਦਲ ਸਰਕਾਰ ਨੇ ਸਾਡਾ ਅੱਜ ਤੱਕ ਕੀਤਾ ਹੀ ਕੱਖ ਨਹੀਂ। ਤੋਂ ਵੋਟ ਪਾਉਂਦੇ ਆ ਰਹੇ ਹਾਂ, ਪੰਥ ਕਹਿ ਕੇ ਕਹਿ ਕੇ ਵੋਟਾਂ ਪਾਈਆਂ ਨੇ। ਅੱਜ ਪੰਥ ਨੇ ਸਾਨੂੰ ਦਿੱਤਾ ਕੀ ਆ? ਭੁੱਖਮਰੀ ਤੇ ਬੇਰੁਜ਼ਗਾਰੀ। ਸਾਡਾ ਇੱਕ ਵੀ ਐਮਐਲਏ ਨਹੀਂ ਬਣਾਇਆ ਅੱਜ ਅੱਜ ਤੱਕ, ਇੱਕ ਵੀ ਐਮਸੀ ਨਹੀਂ ਬਣਾਇਆ ਸਾਡਾ। ਅਸੀਂ ਇਹਨਾਂ ਤੋਂ ਬਹੁਤ ਦੁਖੀ ਹਾਂ। ਅੱਜ ਅੱਡ ਝੰਡੇ 'ਚ ਡੰਡਾ ਤਾਂ ਕੱਢਣਾ ਪਿਆ ਸਾਨੂੰ, ਤਾਂ ਸਾਨੂੰ ਸਿੱਖ ਪੰਥ ਨੇ ਦਿੱਤਾ ਹੀ ਕੁਛ ਨਹੀਂ।
ਕਿਹੜੇ ਮੁੱਦੇ ਹੋਣਗੇ?
ਸਾਡੇ ਸੰਗਰੂਰ ਜ਼ਿਲ੍ਹੇ ਤੇ ਸਭ ਤੋਂ ਪਹਿਲਾਂ ਤਾਂ ਜੀ ਮਾਂ ਬੋਲੀ ਆ ਜਿਹੜੀ ਖਤਮ ਹੁੰਦੀ ਜਾ ਰਹੀ ਹੈ ਤੇ ਉਹ ਮਰਨ ਕੰਢੇ ਆ, ਤੇ ਉਸ ਨੂੰ ਬਚਾਇਆ ਜਾਏਗਾ। ਦੂਸਰੇ ਨੰਬਰ ਤੇ ਬੇਰੁਜ਼ਗਾਰੀ ਆ, ਉਸ ਨੂੰ ਖਤਮ ਕੀਤਾ ਜਾਏਗਾ। ਸਭ ਤੋਂ ਪਹਿਲਾਂ ਜਿਹੜੇ ਬੇਰੁਜ਼ਗਾਰ ਫਿਰ ਰਹੇ ਆ, ਕਰ ਕਰ ਨੌਕਰੀ ਨਹੀਂ ਹੈਗੀ ਆ, ਜਿਹਦੇ ਪੰਜ ਮੁਲਾਜ਼ਮ ਨੇ, ਪੰਜ ਮੈਂਬਰ ਨੇ ਅਮੀਰ ਜਾਤੀਆਂ ਦੇ, ਪੰਜੇ ਪੰਜੇ ਮੁਲਾਜ਼ਮ ਨੇ, ਕਿਸੇ ਵੀ ਗਰੀਬ ਦੇ ਘਰ ਨੌਕਰੀ ਨਹੀਂ ਆ। ਤੇ ਅਸੀਂ ਇਹ ਕੋਟੇ ਬਾਈ ਮੰਗਾਂਗੇ ਵੀ ਸਾਨੂੰ ਵੱਧ ਤੋਂ ਵੱਧ ਗਰੀਬਾਂ ਦੇ ਗਰੀਬੀ ਰੇਖਾ ਦੇ ਵਿੱਚ ਨੂੰ ਵੱਧ ਤੋਂ ਵੱਧ ਕੋਟਾ ਦਿੱਤਾ ਜਾਵੇ, ਸਾਡੇ ਗਰੀਬ ਤਬਕੇ ਨੂੰ ਵੱਧ ਤੋਂ ਵੱਧ ਨੌਕਰੀਆਂ ਦਿੱਤੀਆਂ ਜਾਣ।
ਤੁਹਾਨੂੰ ਕਿਵੇਂ ਲੱਗਦਾ, ਨੈਸ਼ਨਲ ਪਾਰਟੀਆਂ ਵੀ ਚੋਣ ਮੈਦਾਨ ਦੇ ਵਿੱਚ ਨੇ, ਸੁਖਪਾਲ ਖਹਿਰਾ ਵੀ ਨੇਗੇ ਤੇ ਆਮ ਆਦਮੀ ਪਾਰਟੀ ਮੀਤ ਹੇਅਰ ਨੇਗੇ, ਤੇ ਤੁਹਾਨੂੰ ਕਿਵੇਂ ਲੱਗਦਾ, ਸਿਮਰਨਜੀਤ ਮਾਨ ਪਿਛਲੀ ਵਾਰ ਐਮਪੀ ਜਿੱਤ ਚੁੱਕੇ ਸੀ, ਤੇ ਉਹਨਾਂ ਦਾ ਕਿਵੇਂ ਲੱਗਦਾ ਤੁਹਾਨੂੰ?
ਸਿਮਰਨਜੀਤ ਸਿੰਘ ਮਾਨ ਦੇ ਨਾਮ ਮੈਂ ਪੁਰਾਣਾ ਵਰਕਰ ਹਾਂ। ਉੱਨੀ ਸੌ ਉਨਾਨਵੇਂ ਤੋਂ ਅਸੀਂ ਚੱਲੇ ਹੋਏ ਹਾਂ। ਸਾਡੇ ਤਕਰੀਬਨ ਅਸੀਂ ਪੱਲਿਓਂ ਖਰਚ ਕਰ ਕਰਕੇ ਮਾਨ ਸਾਹਿਬ ਨੂੰ ਵੋਟਾਂ ਪਵਾਈਆਂ ਤੇ ਅੱਜ ਪਿੰਡਾਂ ਵਾਲੇ ਲੋਕ ਸਾਨੂੰ ਫੜ ਫੜ ਕੇ ਖੜਦੇ ਆ, ਸਾਡੇ ਕੰਮ ਨਹੀਂ ਹੁੰਦੇ। ਤੇ ਮਾਨ ਸਾਹਿਬ ਨੇ ਅੱਜ ਤੱਕ ਕਿਸੇ ਵੀ ਗਰੀਬ ਤਬਕੇ ਨੂੰ, ਸਿਕਲੀਗਰ ਬਰਾਦਰੀ ਨੂੰ ਜਾਂ ਕਿਸੇ ਹੋਰ ਬਰਾਦਰੀ ਨੂੰ ਅੱਜ ਤੱਕ ਕੋਈ ਗ੍ਰਾਂਟ ਨਹੀਂ ਦਿੱਤੀ, ਕੋਈ ਉਹਨਾਂ ਨਾਲ ਬੁਲਾ ਕੇ ਮੀਟਿੰਗ ਨਹੀਂ ਕੀਤੀ, ਕਦੇ ਕੋਈ ਸਰਕਾਰ ਉਹਨਾਂ ਨਾਲ ਮੀਟਿੰਗ ਨਹੀਂ ਕੀਤੀ। ਮੀਟਿੰਗ ਕਰਨ ਤੋਂ ਬਾਅਦ ਕੋਈ ਐਮਐਲਏ ਦੀ ਟਿਕਟ ਉਹਨਾਂ ਨੂੰ ਨਹੀਂ ਦਿੱਤੀ ਤੇ ਵੋਟਾਂ ਲਈ ਵਰਤਿਆ ਗਿਆ।
ਤੁਹਾਡੀ ਕਿੰਨੀ ਵੋਟ ਹੈ ਸਿਗਲੇ ਸਿਗਲੀਗਰ ਦੀ? ਕਿੰਨੀ ਵੋਟ ਹੈ ਭਾਈਚਾਰੇ ਦੀ?
ਸਾਡੇ ਭਾਈਚਾਰੇ ਦੀ ਉਰੇ ਹੈਗੀ ਦਸ ਹਜ਼ਾਰ ਵੋਟ ਤੇ ਦਸ ਹਜ਼ਾਰ ਦੇ ਬਾਅਦ ਡੀਐਨਟੀ ਟੱਪਰੀਵਾਸ ਕਬੀਲਿਆਂ ਦੀ ਤਕਰੀਬਨ ਹੈਗੀ ਬਾਰਾਂ ਤੇਰਾਂ ਹਜ਼ਾਰ ਵੋਟ ਹੈ।
ਜੀ।
ਤੇ ਬਾਕੀ ਸਾਡੇ ਨਾਲ ਰੇੜੀ ਯੂਨੀਅਨ ਸਾਰੀ ਖੜੀ ਆ ਤੇ ਹੋਰ ਵੀ ਜਥੇਬੰਦੀਆਂ ਸਾਡਾ ਸਾਥ ਦੇ ਰਹੀਆਂ ਨੇ। ਮੇਰੇ ਵੀਰ ਦੇ ਦੋ ਇੱਕ ਆਪਣੇ ਕੈਂਡੀਡੇਟ ਸੀਗਾ ਮਲੇਰਕੋਟ ਦੇ, ਤੋਂ ਕਾਗਜ਼ ਉਹਨਾਂ ਦੇ ਖਾ ਖਾਰਜ ਹੋ ਗਏ ਤੇ ਉਹਨੇ ਨਾਲ ਉਹ ਸਾਡੇ ਨਾਲ ਚੱਲ ਰਹੇ ਆ ਤੇ ਬੜਾ ਧੰਨਵਾਦ ਉਹਨਾਂ ਦਾ। ਤੇ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਬਿਨਾਂ ਸਵਾਰਥ ਤੋਂ, ਬੜੇ ਪਿਆਰ ਨਾਲ ਉਹ ਸਾਡੀ ਮੁਹਿੰਮ ਚਲਾ ਰਹੀਆਂ ਮਲੇਰਕੋਟ ਦੇ।
ਕਿਉਂਕਿ ਬੀਜੇਪੀ ਵੱਲੋਂ ਅਰਵਿੰਦ ਖੰਨਾ ਜੀ ਚੋਣ ਮੈਦਾਨ ਵਿੱਚ ਨੇ, ਕਾਫੀ ਤਰ੍ਹਾਂ ਵਿਰੋਧ ਦੇਖਿਆ ਗਿਆ ਉਹਨਾਂ ਦਾ ਦੇਖਣ ਨੂੰ, ਤੇ ਉਹਨਾਂ ਨਾਲ ਤੁਸੀਂ ਕਿਵੇਂ ਦੇਖਦੇ ਹੋਗੇ?
ਸਾਡਾ ਪੰਜਾਬ ਦਾ ਕੀਤਾ ਹੀ ਕੁਛ ਨਹੀਂ। ਸਾਡਾ ਪਾਣੀ ਖੋਹ ਲਿਆ, ਸਾਡਾ ਚੰਡੀਗੜ੍ਹ ਖੋਹ ਲਿਆ, ਸਾਡੀ ਪੰਜਾਬੀ ਯੂਨੀਵਰਸਿਟੀ ਖੋਹ ਲਈ, ਸਾਡਾ ਬੀਜੇਪੀ ਨੇ ਬੇੜਾ ਗਰਕ ਕਰ ਦਿੱਤਾ ਪੰਜਾਬ ਦਾ। ਪੰਜਾਬ ਸਾਡਾ ਖਾਲੀ ਹੋ ਕੇ ਬਾਹਰ ਨੂੰ ਜਾ ਰਿਹਾ, ਨੌਕਰੀਆਂ ਕੋਈ ਨਹੀਂ ਹੈਗੀਆਂ। ਸਾਨੂੰ ਸੈਂਟਰ ਨੇ ਦਿੱਤਾ ਕੀ ਅੱਜ ਕੱਲ੍ਹ?
ਸੁਣਦੇ ਪੰਜਾਬ ਦੇ ਪਾਣੀਆਂ ਪ੍ਰਤੀ ਕੀ ਨੀਤੀ ਹੋਏਗੀ, ਕੀ ਸੋਚ ਹੋਏਗੀ?
ਸਾਡਾ ਦੇਖੋ ਜੀ, ਅੱਜ ਤੋਂ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਪਾਣੀ ਰਾਜਸਥਾਨ ਪੀ ਗਿਆ ਹਰ ਵਾਰ ਰੁਪਈਆ ਦਾ। ਹਰ ਸਾਲ ਕੋਈ ਸਾਨੂੰ ਪਾਣੀ ਦੀ ਡਿਵੈਲਪਮੈਂਟ ਨਹੀਂ ਆਉਂਦੀ। ਅਸੀਂ ਰਾਜਸਥਾਨ ਤੋਂ ਪੱਥਰ ਚੱਕਦੇ ਹਾਂ, ਹਰਿਆਣੇ ਤੋਂ ਪੱਥਰ ਚੱਕਦੇ ਹਾਂ, ਅਸੀਂ ਉਹਨਾਂ ਨੂੰ ਪੈਸਾ ਦਿੰਦੇ ਹਾਂ। ਸਾਡੇ ਪਾਣੀ ਦਾ ਪੈਸਾ ਮੁੱਲ ਕਿਉਂ ਨਹੀਂ ਪਾਇਆ ਜਾਂਦਾ? ਅੱਜ ਸਾਨੂੰ ਉਹ ਪਾਣੀ ਪਾਣੀ ਦਾ ਡਿਵੈਲਪਮੈਂਟ ਪੰਜਾਬ ਦੇ ਵਿੱਚ ਹੋ ਜਾਏ, ਪੰਜਾਬ ਦੀ ਅੱਧੀ ਸਥਿਤੀ ਬਦਲ ਜਾਊਗੀ।
ਕੀ ਕਰੋਗੇ ਤੁਸੀਂ ਫਿਰ ਉਹਦੇ? ਜ਼ਿਲ੍ਹੇ ਸਿੰਘ ਪਾਣੀ ਦਾ ਜਿਹੜਾ ਦੱਸਿਆ ਜਾਂਦਾ ਚਾਲੀ ਪੰਜਾਹ ਪਰਸੈਂਟ ਪਾਣੀ ਜਿਹੜਾ ਵਿਅਰਥ ਜਾਂਦਾ ਹੈ, ਉਹ ਉਹਨੂੰ ਰੋਕਣ ਲਈ ਤੁਸੀਂ ਕੀ ਕਰੋਗੇ, ਕੀ ਸੋਚ ਹੋਏਗੀ ਤੁਹਾਡੀ?
ਦੇਖੋ ਜੀ, ਰੋਕਣ ਵਾਸਤੇ ਤਾਂ ਦੇਖੋ ਸਰਕਾਰ ਨੇ ਪਹਿਲਾਂ ਯਤਨ ਕੀਤੇ ਆ, ਉਹਨਾਂ ਦੇ ਕਿੰਨੇ ਕੁ ਪਾਸ ਹੋਏ ਆ। ਅਸੀਂ ਤਾਂ ਮੰਗ ਰੱਖ ਸਕਦੇ ਆ ਪਾਰਲੀਮੈਂਟ ਦੇ ਵਿੱਚ ਜਾ ਕੇ, ਫੇਲ ਪਾਸ ਤਾਂ ਸਰਕਾਰ ਨੇ ਕਰਨਾ।
ਕਿਉਂਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਵਿਜੇਂਦਰ ਸਿੰਘ ਨੇ ਬਹੁਤ ਵੱਡੇ ਵੱਡੇ ਕੰਮ ਕਰਾਏ ਨੇਗੇ, ਤੁਹਾਨੂੰ ਕਿਵੇਂ ਲੱਗਦਾ ਹੈ ਵਿਜੇਂਦਰ ਸਿੰਘ ਨੇ ਕੰਮ ਕਰਾਏ ਨੇ, ਉਹਦੇ ਆਧਾਰ ਤੇ ਸੁਖਪਾਲ ਖਹਿਰਾ ਜਿੱਤ ਸਕਦੇ ਜਾਂ ਨਹੀਂ?
ਦੇਖੋ ਜੀ, ਕਾਂਗਰਸ ਦੀ ਟਿਕਟ ਵਿਜੇਂਦਰ ਸਿੰਗਲਾ ਨੂੰ ਮਿਲਣੀ ਚਾਹੀਦੀ ਸੀਗੀ। ਉਹਨਾਂ ਨੇ ਹਲਕੇ ਦੇ ਵਿੱਚ ਕੰਮ ਕੀਤੇ ਹੋਇਆ। ਸੁਖਪਾਲ ਖਹਿਰਾ ਨੂੰ ਤੇ ਉਰੇ ਕੋਈ ਜਾਣਦਾ ਨਹੀਂ ਹੈਗਾ। ਵੋਟਰ ਪਾਰਟੀ ਦੀ ਵੋਟ ਉਹਨਾਂ ਨੂੰ ਮਿਲ ਸਕਦੀ ਆ, ਹੋਰ ਦੂਸਰੀ ਕੋਈ ਵੋਟ ਨਹੀਂ ਮਿਲ ਸਕਦੀ। ਹੋ ਸਕਦਾ ਉਹਨਾਂ ਦੇ ਖਿਲਾਫ ਵਿਜੇਂਦਰ ਸਿੰਗਲਾ ਅੰਦਰ ਖਾਤੇ ਵੀ ਹੋਣ।
ਤੇ ਤੁਹਾਨੂੰ ਕਿਵੇਂ ਲੱਗਦਾ ਉਹਦਾ ਰਸ- ਤੁਹਾਨੂੰ ਸਮਰਥਨ ਮਿਲ ਸਕਦਾ ਕਿ ਨਹੀਂ?
ਸਾਨੂੰ ਹੋ ਸਕਦਾ ਹੋ ਹੋ ਸਕਦਾ ਵਿਜੇਂਦਰ ਸਿੰਗਲਾ ਸਾਨੂੰ ਆਜ਼ਾਦ ਉਮੀਦਵਾਰ ਨੂੰ ਸਮਰਥਨ ਦੇਣ।
ਗੱਲਬਾਤ ਹੋਈ ਕੋਈ? ਤੁਹਾਨੂੰ ਗੱਲਬਾਤ ਕੋਈ ਹੋਈ ਕਿਸੇ ਨਾਲ?
ਹਾਲੇ ਗੱਲਬਾਤ ਨਹੀਂ ਹੈ, ਜੇ ਹੋ ਸਕਦਾ ਅਸੀਂ ਕਰੀਏ ਗੱਲਬਾਤ ਉਹਨਾਂ ਨਾਲ।
ਜ਼ਿਲ੍ਹੇ ਸਿੰਘ ਜੀ, ਤੁਸੀਂ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਭਾਰਤੀ ਜਨ ਸਨਮਾਨ ਪਾਰਟੀ ਵੱਲੋਂ ਮੈਨੂੰ ਟਿਕਟ ਦਿੱਤਾ ਗਿਆ। ਇਹ ਸਾਰੀ ਸਮਾਜ ਹੈ ਜਿਹੜਾ ਦੁਖੀ ਪਰਿਵਾਰ ਇਕੱਠਾ ਹੋਇਆ, ਉਹਨਾਂ ਨੇ ਸਾਡੀ ਇੱਕ ਆਲ ਇੰਡੀਆ ਕਮੇਟੀ ਬਣਾਈ ਹੈ। ਉਹਨਾਂ ਦੇ ਪ੍ਰਧਾਨ ਨੇ ਰਵਿੰਦਰ ਸਿੰਘ ਜੀ। ਸਾਡਾ ਜਿਹੜਾ ਹੈਗਾ ਚੋਣ ਨਿਸ਼ਾਨ ਟੈਲੀਫੋਨ ਹੈ। ਮੈਂ ਜਨਤਾ ਨੂੰ ਅਪੀਲ ਕਰੂੰਗਾ, ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਨੂੰ ਸਫਲ ਬਣਾਓ। ਆ ਟੈਲੀਫੋਨ ਦਾ ਬਟਨ ਦਬੋ, ਜੇ ਕੋਈ ਬਾਰ੍ਹਵੇਂ ਨੰਬਰ ਤੇ ਬਟਨ ਹੈ, ਬਾਰ੍ਹਵੇਂ ਨੰਬਰ ਵਾਲਾ ਬਟਨ ਟੈਲੀਫੋਨ ਦਾ, ਉਹ ਦੱਬ ਕੇ ਸਾਨੂੰ ਸਫਲ ਬਣਾਓ। ਸਾਰੇ ਕੰਮ ਰਹਿੰਦੇ ਹੋਏ ਅਸੀਂ ਪਾਰਲੀਮੈਂਟ ਦੇ ਵਿੱਚੋਂ ਚੁੱਕਾਂਗੇ।